ਖੋਹਣ ਨੂੰ ਸਾਡੇ ਚੱਲ ਪਏ ਬਦਾਮਾਂ ਦੇ ਲੰਗਰ ਦੇਖ ਲੈ। ਤੂੰ ਸਾਡੇ ਰਾਹਾਂ ਵਿੱਚ ਟੋਏ ਪੱਟੇ ਸੀ, ਅਸੀਂ ਪਹੁੰਚ ਗਏ ਨਾ ਦਿੱਲੀ ਦੇ ਅੰਦਰ ਦੇਖ ਲੈ।
ਤੁਸੀਂ ਧਰਨੇ ਚ ਆਏ ਹੋ, ਨਵੀਂ ਚੀਜ਼ ਕੀ ਲੱਗਦੀ ਤੁਹਾਨੂੰ? ਨਵੀਂ ਕੀ ਚੀਜ਼ ਲੱਗਦੀ ਧਰਨੇ ਦੇ ਵਿੱਚ ਜੋ ਪੂਰੇ ਪੰਜਾਬ 'ਚ ਆਪਾਂ ਦੇਖੀਏ ਤਾਂ?
ਕਿ ਸਾਡੇ ਗਾਣੇ ਬਦਲ ਗਏ, ਸਾਡੇ ਹਰ ਗਾਣੇ ਕਿਸਾਨ ਤੇ ਆਉਣ।
ਸੱਭਿਆਚਾਰਕਤਾ ਆ ਗਈ ਹੁਣ।
ਹਾਂ, ਬਿਲਕੁਲ ਆਉਣੇ ਚਾਹੀਦੇ ਸੀ। ਕਿੰਨਾ ਕੁ ਚਿਰ ਤੁਸੀਂ ਗੰਦ ਪਾ ਲਓਗੇ ਨਾ?
ਤੁਹਾਨੂੰ ਕੀ ਲੱਗਦਾ ਹੁਣ ਜਦੋਂ ਧਰਨਾ ਜਿੱਤ ਕੇ ਜਾਣਗੇ, ਪੰਜਾਬ 'ਚ ਨਵਾਂ ਦੇਖਣ ਨੂੰ ਕੀ ਮਿਲੇਗਾ?
ਸੱਚੀ ਗੱਲ ਦੱਸਾਂ, ਸਾਡਾ ਦਿਲ ਨਹੀਂ ਲੱਗਣਾ। ਕਹਿੰਦੇ ਸੀ ਹਰਿਆਣੇ ਤੇ ਪੰਜਾਬ ਦਾ ਪਾਣੀ ਦਾ ਰੌਲਾ ਹੈ, ਅਸੀਂ ਤਾਂ ਖੂਨ ਦੇਣ ਨੂੰ ਤਿਆਰ ਹਾਂ ਉਹਨਾਂ ਨੂੰ। ਕਹਿੰਦੇ ਪਾਣੀ ਪਾਣੀ, ਜੇ ਕਿਸਾਨੀ ਨਾ ਬਚੀ ਦੱਸੋ ਪਾਣੀ ਨਾਲ ਕ- ਕਿਹੜਾ ਪੈਂਚਰ ਲਾਉਣੇ ਚੈੱਕ ਕਰਨੇ ਨੇ ਆਪਣੇ ਪਾਣੀ ਨਾਲ। ਜਦੋਂ ਤੁਸੀਂ ਪੰਜਾਬ 'ਚ ਆਪਣੀ ਧੀ ਭੈਣ ਜਦੋਂ ਵੀ ਕੋਈ ਰਿਸ਼ਤਾ ਕਰਨਾ ਹੈ, ਉਹਨੂੰ ਜਾ ਕੇ ਇਹ ਪੁੱਛ ਲਿਆ ਕਰੋ, ਤੁਹਾਡਾ ਮੁੰਡਾ ਦਿੱਲੀ ਧਰਨੇ ਤੇ ਗਿਆ ਸੀ ਕਿ ਨਹੀਂ।
ਤੁਸੀਂ ਜੇ ਪੀਐਮ ਸਾਹਿਬ ਨੂੰ ਮਨ ਦੀ ਗੱਲ ਕਰਨੀ ਹੋਵੇ, ਕੀ ਕਹੋਗੇ?
ਮੈਂ ਤਾਂ ਉਹਨੂੰ ਇਹ ਕਹੂੰਗਾ ਵੀ ਗੱਪ ਮਾਰਨੇ ਛੱਡ ਦੇ ਭਰਾਵਾ, ਗੱਪ ਦੇ ਪੈਰ ਨਹੀਂ ਹੁੰਦੇ ਤੇ ਸੱਚ ਯਾਦ ਰੱਖਣਾ ਪੈਂਦਾ, ਠੀਕ ਹੈ? ਇੱਕ ਗੱਪ ਮਾਰੇਗਾ, ਵੀਹ ਹੋਰ ਮਾਰਨੇ ਪੈਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਨਿਊਜ਼ ਤੇ ਤੁਹਾਡਾ ਸਭ ਦਾ ਸਵਾਗਤ ਹੈ। ਜਿਸ ਤਰੀਕੇ ਨਾਲ ਜੋ ਧਰਨਾ ਲਗਾਤਾਰ ਹੀ ਉਸ ਦਾ ਕਾਫਲਾ ਵੱਧਦਾ ਜਾ ਰਿਹਾ ਹੈ ਤੇ ਸਾਡੇ ਨਾਲ ਮੌਜੂਦ ਨੇ ਮੱਟ ਸ਼ੇਰੋਂ ਵਾਲੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਵਾਲ ਹੋਏਗਾ ਕਿ ਧਰਨੇ ਤੋਂ ਅੱਗੇ ਨਵਾਂ ਹੁਣ ਕੀ ਹੋਏਗਾ, ਧਰਨੇ ਤੋਂ ਅੱਗੇ ਨਵਾਂ ਕੀ ਹੋਏਗਾ? ਪੰਜਾਬ ਦੇ ਵਿੱਚ ਜਦੋਂ ਸਾਰੇ ਹੀ ਧਰਨਾ ਜਿੱਤ ਕੇ ਵਾਪਸ ਜਾਣਗੇ, ਪੰਜਾਬ ਦੀ ਰਾਜਨੀਤੀ ਦਿਸ਼ਾ ਕੀ ਹੋਏਗੀ ਤੇ ਸਮਾਜਿਕ ਜੋ ਮਿਲ ਵਰਤਾਰਾ ਉਹ ਕਿੱਦਾਂ ਹੋਊਗਾ? ਕਿਉਂਕਿ ਕਹਿੰਦਾ ਪੰਜਾਬ ਫਿਰ ਤੋਂ ਖੜਾ ਹੋ ਉੱਠਿਆ, ਇਸ ਨੂੰ ਹੁਣ ਖੜਾ ਹੀ ਰਹਿਣ ਦਿਓ। ਆਪਾਂ ਮੱਟ ਸ਼ੇਰਵਾਲੀ ਨਾਲ ਗੱਲਬਾਤ ਕਰਾਂਗੇ। ਭਾਈ, ਮੇਰੇ ਪਹਿਲਾ ਸਵਾਲ ਹੈ ਕਿ ਜਿਸ ਤਰੀਕੇ ਨਾਲ ਅ, ਨਵਾਂ ਹੁਣ ਹੋ ਰਿਹਾ, ਜੋ ਪੰਜਾਬ ਧਰਨਿਆਂ ਦੇ ਵਿੱਚ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਪਈਆਂ ਨੇ, ਭਾਈਚਾਰਾ ਹੋ ਗਿਆ, ਚਾਹੇ ਹਰਿਆਣਾ ਦੀ ਗੱਲਬਾਤ ਕਰ ਲਈਏ, ਤੁਹਾਨੂੰ ਕੀ ਲੱਗਦਾ ਹੁਣ ਜਦੋਂ ਧਰਨਾ ਜਿੱਤ ਕੇ ਜਾਣਗੇ, ਪੰਜਾਬ 'ਚ ਨਵਾਂ ਦੇਖਣ ਨੂੰ ਕੀ ਮਿਲੇਗਾ?
ਬਿਲਕੁਲ, ਸਤਿ ਸ਼੍ਰੀ ਅਕਾਲ ਜੀ। ਅ, ਪੰਜਾਬ ਨਿਊਜ਼ ਦਾ ਮੈਂ ਰਿਣੀ ਆ, ਤੁਹਾਡੇ ਰੂਬਰੂ ਕੀਤਾ। ਜਿਹੜੀ ਬਾਈ ਨੇ ਗੱਲ ਕੀਤੀ ਹੈ ਕਿ ਧਰਨਾ ਜਿੱਤਣ ਤੋਂ ਬਾਅਦ ਸੱਚੀ ਸਾਡਾ ਜੀ ਨਹੀਂ ਲੱਗਣਾ। ਸੱਚੀ ਗੱਲ ਦੱਸਾਂ, ਸਾਡਾ ਦਿਲ ਨਹੀਂ ਲੱਗਣਾ। ਹਾਂ, ਅਸੀਂ ਇੱਕ ਦੂਜੇ ਨਾਲ ਕਹਿੰਦੇ ਸੀ ਹਰਿਆਣੇ ਤੇ ਪੰਜਾਬ ਦਾ ਪਾਣੀ ਦਾ ਰੌਲਾ ਹੈ, ਅਸੀਂ ਤਾਂ ਖੂਨ ਦੇਣ ਨੂੰ ਤਿਆਰ ਹਾਂ ਉਹਨਾਂ ਨੂੰ, ਹਨਾ? ਸਾਨੂੰ ਪਾਣੀ ਦਿੱਤਾ ਕਰਕੇ ਦਿੰਦੇ ਆ, ਹਨਾ? ਅ, ਛੋਟਾ ਭਰਾ ਸਾਨੂੰ ਇੰਨਾ ਮਾਣ ਬਖਸ਼ਿਆ ਉਹਨੇ, ਹਨਾ? ਤੁਸੀਂ ਕਹਿੰਦੇ ਪਾਣੀ ਪਾਣੀ, ਜੇ ਕਿਸਾਨੀ ਨਾ ਬਚੀ ਦੱਸੋ ਪਾਣੀ ਨਾਲ ਕ- ਕਿਹੜਾ ਪੈਂਚਰ ਲਾਉਣੇ ਚੈੱਕ ਕਰਨੇ ਨੇ ਆਪਣੇ ਪਾਣੀ ਨਾਲ। ਅੱਜ ਸੱਚੀ ਦਿਲ ਨਹੀਂ ਲੱਗਦਾ ਇੱਕ ਦੂਜੇ ਬਿਨਾਂ। ਚਲੋ ਮਜਬੂਰੀਆਂ ਕਰਕੇ ਜੇ ਇੱਕ ਦੋ ਦਿਨ ਜਦੋਂ ਜਦ ਵਾਪਸ ਜਾਣਾ ਪੈਂਦਾ ਨਾ, ਤਾਂ ਇੱਕ ਦੂਜੇ ਨੂੰ ਫੋਨ ਕਰਕੇ ਕਹਿੰਦੇ ਨੇ, ਯਾਰ ਆ ਜਾ ਜੀ, ਕਦੋਂ ਆਵੇਂਗਾ ਯਾਰ। ਇੰਨੀ ਸਾ- ਸਾਡੀਆਂ ਰਿਸ਼ਤੇਦਾਰੀਆਂ ਬਦਲ ਜਾਣਗੀਆਂ ਇੱਕ ਦੂਜੇ ਨਾਲ। ਅਸੀਂ ਇੱਕ ਦੂਜੇ ਨੂੰ ਪਤਾ ਲੱਗ ਗਿਆ, ਸਾਡੀਆਂ ਆਦਤਾਂ ਦਾ ਪਤਾ ਲੱਗ ਗਿਆ ਵੀ ਇਹ ਕਿੱਦਾਂ ਦਾ ਬੰਦਾ ਹੈ, ਠੀਕ ਹੈ? ਇੱਕ ਜ਼ਮੀਰ ਦੀ ਗੱਲ ਹੈ, ਹਨਾ? ਜ਼ਮੀਨ ਦੀ ਗੱਲ ਤਾਂ ਹੈਗੀ ਸੀ, ਹੁਣ ਜ਼ਮੀਰ ਦੀ ਗੱਲ ਹੈ। ਜਿਹੜਾ ਹੁਣ ਪੰਜਾਬ ਦਾ ਮਾਹੌਲ ਹੈ, ਹੁਣ ਇਦਾਂ ਹੋਣਾ ਜਾ ਕੇ ਇਹ ਇਹ ਜਦੋਂ ਤੁਸੀਂ ਪੰਜਾਬ 'ਚ ਆਪਣੀ ਧੀ ਭੈਣ ਪੋਤੀ ਦਾ ਜਦੋਂ ਵੀ ਕੋਈ ਰਿਸ਼ਤਾ ਕਰਨਾ ਹੈ, ਉਹਨੂੰ ਜਾ ਕੇ ਇਹ ਪੁੱਛ ਲਿਆ ਕਰੋ ਵੀ ਤੁਹਾਡਾ ਮੁੰਡਾ ਦਿੱਲੀ ਧਰਨੇ ਤੇ ਗਿਆ ਸੀ ਕਿ ਨਹੀਂ।
ਜੇ ਤਾਂ ਗਿਆ ਸੀ ਫਿਰ ਤਾਂ ਰਿਸ਼ਤਾ ਕਰ ਦਿਓ, ਜੇ ਨਹੀਂ ਗਿਆ ਸੀ ਤਾਂ ਰਿਸ਼ਤਾ ਨਾ ਕਰਿਓ, ਕਿਉਂਕਿ ਇੱਥੇ ਦੋ ਚੀਜ਼ਾਂ ਨੇ। ਜ਼ਮੀਨ ਵਾਲਾ ਤਾਂ ਤੁਸੀਂ ਦੇਖੋਗੇ ਦੇਖੋਗੇ, ਇੱਥੇ ਜ਼ਮੀਰ ਵਾਲਾ ਵੀ ਤੁਸੀਂ ਤੁਹਾਨੂੰ ਨਜ਼ਰ ਆ ਜਾਊਗਾ ਕਿ ਬਾਕੀ ਉਹ ਜ਼ਮੀਰ ਰੱਖਦਾ। ਜਿਹੜਾ ਜ਼ਮੀਰ ਰੱਖਦਾ ਉਹ ਤੁਹਾਡੀ ਭੈਣ ਨੂੰ, ਧੀ ਨੂੰ ਹਮੇਸ਼ਾ ਖੁਸ਼ ਰੱਖੂਗਾ।
ਮੈਂ ਹੁਣ ਤੁਹਾਡੇ ਸੋਸ਼ਲ ਅਕਾਊਂਟ 'ਚ ਵੀ ਦੇਖ ਰਿਹਾ ਸੀ ਕਿ ਤੁਸੀਂ ਜਾ ਰਹੇ ਸੀ, ਲੋਕ ਆਪ ਮੁਹਾਰੇ ਬੁਲਾ ਲੈਂਦੇ ਨੇ ਵੀ ਪੁੱਤਰ ਚਾਹ ਪੀ ਕੇ ਜਾਈਂ, ਰੋਟੀ ਖਾ ਕੇ ਜਾਈਂ। ਸਾਡੇ ਨਾਲ ਵੀ ਇਦਾਂ ਹੁੰਦਾ, ਆਪ ਹੀ ਬਜ਼ੁਰਗ ਬੁਲਾ ਲੈਂਦੇ ਨੇ ਵੀ ਜਾ ਰਹੇ ਹੋ ਸਰਦੀ ਵਿੱਚ ਚਾਹ ਪੀ ਕੇ ਜਾਏ ਜੇ। ਇਹ ਉਹੀ ਪੰਜਾਬ ਹੈ ਜੋ ਪੁਰਾਣੇ ਪਿੰਡਾਂ ਦੀ ਗੱਲ ਕਰੀਏ, ਕਹਿੰਦੇ ਪੁਰਾਣੇ ਸਮੇਂ 'ਚ ਤਾਂ ਦਰਵਾਜ਼ੇ ਵੀ ਨਹੀਂ ਹੁੰਦੇ ਸੀ ਘਰਾਂ ਦੇ।
ਬਿਲਕੁਲ ਬਿਲਕੁਲ। ਅੱਜ ਸਾਡੀਆਂ ਦਾਲਾਂ ਦੀ ਸਾਂਝ, ਚਾਹਾਂ ਦੀ, ਦੁੱਧਾਂ ਦੀ ਸਾਂਝ ਪੈ ਗਈ। ਤੂੰ ਸਾਡੀ ਫਿਰਦੀ ਸੀ ਰੋਟੀ ਖਾਣ ਨੂੰ, ਸਾਡੇ ਚੱਲ ਪਏ ਬਦਾਮਾਂ ਦੇ ਲੰਗਰ ਦੇਖ ਲੈ। ਤੂੰ ਸਾਡੇ ਰਾਹਾਂ ਵਿੱਚ ਟੋਏ ਪੱਟੇ ਸੀ, ਅਸੀਂ ਪਹੁੰਚ ਗਏ ਨਾ ਦਿੱਲੀ ਦੇ ਅੰਦਰ ਦੇਖ ਲੈ। ਠੀਕ ਹੈ, ਸਾਡੇ ਗੱਡੀਆਂ ਦੇ ਕਾਫਲੇ ਤੈਨੂੰ ਮਿਲਣਗੇ ਕੁੰਡਲੀ ਬਾਰਡਰ, ਸਿੰਘੂ ਬਾਰਡਰ, ਭਾਵੇਂ ਜਲੰਧਰ ਦੇਖ ਲੈ। ਤੂੰ ਸਾਡੀ ਫਿਰਦੀ ਸੀ ਰੋਟੀ ਖਾਣ ਨੂੰ, ਸਾਡੇ ਚੱਲ ਪਏ ਬਦਾਮਾਂ ਦੇ ਲੰਗਰ ਦੇਖ ਲੈ। ਇੱਥੇ ਤਾਂ ਬਦਾਮਾਂ ਦੇ ਲੰਗਰ ਚੱਲਦੇ ਆ, ਤੂੰ ਸਾਡੀ ਰੋਟੀ ਖਾਣ ਨੂੰ ਫਿਰਦੀ ਸੀ। ਇਹ ਪੰਜਾਬ ਨੇ ਬਹੁਤ ਵੱਡੇ ਵੱਡੇ ਇਤਿਹਾਸ ਰਚੇ ਨੇ ਕਿ ਦਬੀ ਨਾ ਪੰਜਾਬ ਸਿਆਂ ਖੜਿਆ ਮੋਢੇ ਨਾਲ ਮੋਢਾ ਤੇਰੇ ਜੋੜ ਕੇ, ਜੇ ਮਾੜਾ ਵਕਤ ਤੇਰੇ ਤੇ ਅੱਜ ਆ ਗਿਆ ਸੀ, ਚੰਗਾ ਵੀ ਲਿਆਵਾਂਗੇ ਮੋੜ ਕੇ, ਅਸੀਂ ਚੰਗਾ ਵਕਤ ਅੱਜ ਮੋੜ ਕੇ ਲਿਆਵਾਂਗੇ।
ਹੁਣ ਜਿਵੇਂ ਨੌਜਵਾਨਾਂ ਨਾਲ ਗੱਲਬਾਤ ਹੁੰਦੀ ਹੈ, ਨੌਜਵਾਨ ਹਮੇਸ਼ਾ ਹੀ ਗੱਲ ਕਹਿ ਰਹੇ ਨੇ ਕਿ ਅਸੀਂ ਜਦੋਂ ਵਾਪਸ ਇੱਥੋਂ ਜਾਵਾਂਗੇ, ਹੁਣ ਅਸੀਂ ਪਾਰਟੀ ਬਾਜ਼ੀਆਂ ਵਿੱਚ ਨਹੀਂ ਪੈਣਾ, ਸਿਆਸਤ ਵਾਲੇ ਪਾਸੇ ਨਹੀਂ ਜਾਣਾ, ਪਹਿਲਾਂ ਅਸੀਂ ਆਦਾ ਪਿੰਡ ਦਾ ਵੀ ਸੁਧਾਰ ਕਰਨਾ, ਨਾਲ ਨਾਲ ਪੰਜਾਬ ਦਾ ਵੀ ਸੁਧਾਰ ਕਰਨਾ। ਲੱਗਦਾ ਕਿ ਲੋਕ ਜਾਗਰੂਕ ਹੋਣਗੇ, ਕਿਉਂਕਿ ਨੌਜਵਾਨ ਵਰਗ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਇੱਥੇ।
ਜਾਗਰੂਕ ਹੋਣਗੇ ਨਹੀਂ, ਜਾਗਰੂਕ ਹੋ ਗਏ ਜੀ। ਅੱਜ ਤਾਂ ਤਿੰਨੇ ਪਾਰਟੀਆਂ ਦਾ ਕੋਈ ਬੰਦਾ ਸਾਡੇ ਸਾਡੇ ਇਕੱਠ ਚ ਆਉਂਦਾ ਨਹੀਂ ਆਉਂਦਾ ਨਾ। ਲੋਕ ਇੰਨੇ ਕੁ ਸਿਆਣੇ ਹੋ ਗਏ, ਇਸ ਸੰਘਰਸ਼ ਦੇ ਵਿੱਚੋਂ ਬਹੁਤ ਸਾਰੇ ਸਿਆਣੇ ਸੁਲਝੇ ਹੋਏ ਲੇਜੈਂਡ ਬੰਦੇ ਨਿਕਲਣਗੇ ਜੋ ਇਹ ਕਰਪਟ ਲੋਕਾਂ ਨੂੰ ਪਰੇ ਕਰਨਗੇ। ਦੋ ਹਜ਼ਾਰ ਬਾਈ ਸਿਰਫ ਤੇ ਸਿਰਫ ਸੱਚੀ ਸਰਕਾਰ ਲੈ ਕੇ ਆਊਗਾ, ਉਹ ਇਹਨਾਂ ਨੌਜਵਾਨਾਂ ਤੋਂ, ਸਾਡੇ ਬਜ਼ੁਰਗਾਂ ਚੋਂ, ਤਜਰਬੇਕਾਰ ਲੋਕਾਂ ਚੋਂ ਬਣੂਗੀ।
ਤੁਸੀਂ ਧਰਨੇ ਚ ਆਏ ਹੋ, ਨਵੀਂ ਚੀਜ਼ ਕੀ ਲੱਗਦੀ ਤੁਹਾਨੂੰ? ਨਵੀਂ ਕੀ ਚੀਜ਼ ਲੱਗਦੀ ਧਰਨੇ ਦੇ ਵਿੱਚ ਜੋ ਪੂਰੇ ਪੰਜਾਬ 'ਚ ਆਪਾਂ ਦੇਖੀਏ ਤਾਂ?
ਨਵੀਂ ਚੀਜ਼ ਦੇਖੋ ਜੀ, ਮੈਂ ਆ ਵੀ ਗੀਤਕਾਰ ਸਾਈਡ ਤੋਂ ਮੈਂ ਕਹਿਣਾ ਕਿ ਸਾਡੇ ਗਾਣੇ ਬਦਲ ਗਏ, ਸਾਡੇ ਹਰ ਗਾਣੇ ਕਿਸਾਨ ਤੇ ਆਉਣ ਲੱਗ।
ਸੱਭਿਆਚਾਰਕਤਾ ਆ ਗਈ ਹੁਣ
ਹਾਂ ਬਿਲਕੁਲ ਆਉਣੇ ਚਾਹੀਦੇ ਸੀ। ਕਿੰਨਾ ਕੁ ਚਿਰ ਤੁਸੀਂ ਗੰਦ ਪਾ ਲਓਗੇ ਨਾ। ਤੇ ਅੱਜ ਕੋਈ ਜੇ ਕੋਈ ਗਾਣਾ ਹਥਿਆਰਾਂ ਵਾਲਾ ਗਾਉਂਦਾ ਤਾਂ ਥੱਲੇ ਕਮੈਂਟਾਂ 'ਚ ਉਹਨੂੰ ਉਹਦਾ ਚੰਗਾ ਇੰਜਣ ਹੁੰਦਾ, ਤੁਸੀਂ ਦੇਖਦੇ ਹੋ। ਹਾਂ, ਤੇ ਅੱਜ ਬਹੁਤ ਬਦਲਾਅ ਆਇਆ ਹੈ ਲੋਕਾਂ 'ਚ, ਭਾਈਚਾਰਾ। ਲੋਕ ਜਿਹੜੇ ਕਹਿੰਦੇ ਸੀ ਇਹ ਨਸ਼ੇੜੀ ਨੇ, ਹੁੱਲੜਬਾਜ਼ ਨੇ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਬੜੇ ਨਰਮ, ਬੜੇ ਸ਼ਾਂਤਮਈ ਮਾਹੌਲ ਨਾਲ ਜਿਹੜਾ ਇਹ ਸੰਘਰਸ਼ ਲੜ ਰਹੇ ਨੇ।
ਤਾਂ ਲੱਗਦਾ ਜਿਨ੍ਹਾਂ ਦੇ ਇੰਜਨ ਹੁੰਦੇ ਸੀ, ਮੈਂ ਕਿਹਾ ਬਾਪੂ ਜੀ ਦਾ ਵੀ ਇੰਟਰਵਿਊ ਕੀਤਾ ਸੀ, ਉਹਨਾਂ ਨੇ ਗਾਇਕ ਦੇ ਇੰਜਨ ਕਰਤਾ, ਪਰ ਨਾਂ ਨਹੀਂ ਲੈਣਾ, ਉਹ ਵੀ ਹੁਣ ਕਿਤੇ ਨਾ ਕਿਤੇ ਗਾਣ ਲੱਗ ਪਏ ਨੇ ਕਿਸਾਨੀ ਦੇ ਉੱਤੇ।
ਹਾਂਜੀ ਬਿਲਕੁਲ ਬਿਲਕੁਲ। ਚਲੋ ਤੁਸੀਂ ਸਿਆਣੇ ਹੋ, ਨਾਮ ਸਾਰਿਆਂ ਨੂੰ ਪਤਾ ਹੀ ਹੈ, ਨਾਮ ਲੈ ਕੇ ਫਿਰ ਕੰਟਰੋਵਰਸੀ 'ਚ ਆਪਾਂ ਪੈਣਾ ਨਹੀਂ ਹੈਗਾ, ਤੇ ਸਾਰਿਆਂ ਨੂੰ ਪਤਾ ਹੀ ਹੈ ਜੀ।
ਅੱਛਾ, ਮੈਂ ਇੱਕ ਤੁਹਾਡੇ ਕੋਲ ਸਵਾਲ ਜ਼ਰੂਰ ਪੁੱਛੂੰਗਾ। ਤੁਸੀਂ ਇੱਕ ਲਾਈਵ ਹੋ ਕੇ ਆਪਣੇ ਸੋਸ਼ਲ ਅਕਾਊਂਟ ਤੇ ਗੱਲ ਕਹੀ ਸੀ ਕਿ ਗੁਰਦਾਸ ਮਾਨ ਜੀ ਇੱਥੇ ਆਉਂਦੇ ਤਾਂ ਸਿਰਫ ਕਿਸਾਨ ਬਣ ਕੇ ਆਉਂਦੇ, ਲੱਗਦਾ ਕਿਸੇ ਲੋਕਾਂ ਨੂੰ ਇਤਰਾਜ਼ ਹੈਗਾ ਸੀ ਇੱਥੇ?
ਚਲੋ ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਇਹ ਮੁੱਦਾ ਆਪਾਂ ਨਾ ਛੇੜੀਏ, ਲੋਕ ਕਹਿਣਗੇ ਜਾਣ ਜਾਣ ਕੇ ਉਹ ਮੁੱਦਾ ਛੇੜਦੇ ਨੇ। ਗੁਰਦਾਸ ਮਾਨ ਜੀ ਆਪਣੇ ਨੇ, ਉਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਯਾਰ ਮੈਥੋਂ ਗਲਤੀ ਹੋ ਗਈ, ਮੈਥੋਂ ਹੁੰਦੀ ਹੈ ਗਲਤੀ ਘਰੇ, ਮੈਥੋਂ ਘਰੇ ਜਦੋਂ ਗਲਤੀ ਹੁੰਦੀ ਹੈ ਮੈਂ ਹੱਥ ਜੋੜ ਕੇ ਕਹਿੰਦਾ ਸੌਰੀ ਮੈਥੋਂ ਗਲਤੀ ਹੋ ਗਈ। ਹੱਥ ਜੋੜ ਕੇ ਜਦੋਂ ਸੌਰੀ ਮੰਗ ਲਈ ਨਾ, ਕੁਝ ਨਹੀਂ ਹੁੰਦਾ ਹੁੰਦਾ, ਆਪਣੇ ਆਪਾਂ ਸਾਰੇ ਇੱਕੋ ਹੀ ਆ। ਇਹ ਨਹੀਂ ਕਹਿਣਾ ਕਿ ਮੈਂ ਪਹਿਲਾਂ ਸਾਈਆਂ ਦੇ ਨਹੀਂ ਗਿਆ, ਜੀ ਮੈਂ ਪਹਿਲਾਂ ਇੱਥੇ ਆਇਆ, ਠੀਕ ਹੈ, ਉਹ ਤੁਹਾਡੀ ਪਰਸਨਲ ਪ੍ਰੋਬਲਮ ਆ, ਤੁਹਾਡੀ ਪਰਸਨਲ ਸਰਦਾ ਉਹ, ਪਰ ਅੱਜ ਕਿਸਾਨ ਦੇ ਨਾਲ ਖੜੇ ਹੋਣਾ ਬਹੁਤ ਜ਼ਰੂਰੀ ਹੈ ਕਿ ਭਾਵੇਂ ਕੋਈ ਕੈਪਟਨ ਨਾਲ, ਭਾਵੇਂ ਕੋਈ ਬਾਦਲ ਨਾਲ, ਭਾਵੇਂ ਖੜਦਾ ਭਗਵੰਤ ਮਾਨ ਨਾਲ, ਅਸਲ ਪੰਜਾਬੀ ਨਹੀਂ ਜਿਹੜਾ ਖੜੂ ਨਹੀਂ ਕਿਸਾਨ ਨਾਲ। ਭਾਵੇਂ ਕੋਈ ਕਲਾਕਾਰ ਹੈ, ਗੀਤਕਾਰ ਹੈ, ਭਾਵੇਂ ਕੋਈ ਸਟਾਰ ਹੋਊਗਾ, ਜਿਹੜਾ ਚੌਧਰਪਣਾ ਭਾਲੂਗਾ ਉਹ ਸਾਡੀ ਲਿਸਟ ਤੋਂ ਬਾਹਰ ਹੋਊਗਾ। ਗੱਲ ਕਰ ਲਓ ਆਪਣੇ ਆਪਣੇ ਇਮਾਨ ਨਾਲ, ਅੱਜ ਜਿਹੜਾ ਖੜੂਗਾ ਨਹੀਂ ਕਿਸਾਨ ਨਾਲ, ਪ- ਅਸਲੀ ਪੰਜਾਬੀ ਨਹੀਂ ਹੋ ਜਿਹੜਾ ਖੜੂ ਨਹੀਂ ਕਿਸਾਨ ਨਾਲ, ਭਾਵੇਂ ਕੈਪਟਨ ਨਾਲ ਖੜਦਾ, ਬਾਦਲ ਨਾਲ ਖੜਦਾ, ਭਾਵੇਂ ਭਗਵੰਤ ਮਾਨ ਨਾਲ।
ਚਲੋ, ਉਹਨਾਂ ਨਿੱਜੀ ਵਿਚਾਰ ਨੇ, ਕੋਈ ਵਿਅਕਤੀ ਕਿਸੇ ਪਾਸੇ ਜਾਂਦਾ ਹੈ, ਸਭ ਨੂੰ ਡੈਮੋਕ੍ਰੇਸੀ ਹੈ, ਸਭ ਨੂੰ ਹੱਕ ਹੈਗਾ। ਪਰ ਹੁਣ ਕਲਾਕਾਰ ਵੀ ਜਿਸ ਤਰੀਕੇ ਨਾਲ ਕਹਿ ਰਹੇ ਨੇ, ਮੈਂ ਪਹਿਲਾਂ ਵੀ ਕਲਾਕਾਰ ਲਗਾਤਾਰ ਦੋ ਤਿੰਨ ਮਹੀਨੇ ਤੋਂ ਜੁੜੇ ਹੋਏ ਨੇ, ਕਲਾਕਾਰ ਨੇ ਵੀ ਗੱਲ ਕਹੀ ਸੀ ਕਿ ਸਾਡੇ 'ਚ ਕੋਈ ਵੀ ਵਿਅਕਤੀ ਜਿਹੜਾ ਹੈ, ਉਹ ਸਿਆਸੀ ਪਾਰਟੀ ਨੂੰ ਜਾ ਕੇ ਕੋਈ ਵੀ ਗਾਣਾ ਨਹੀਂ ਗਾਊਗਾ।
ਬਿਲਕੁਲ ਜੀ, ਬਿਲਕੁਲ। ਅਹ ਗਾਣਾ ਮਤਲਬ ਸੰਘਰਸ਼ ਤੇ ਗਾਣਾ ਗਾਊਗਾ ਜਾਂ ਕ- ਹਾਂ, ਜਿਹੜੇ ਜਿਹੜੇ ਅਹ, ਰਾਜਨੀਤਿਕ ਲੋਕਾਂ 'ਚ ਨਹੀਂ ਜਾਊਗਾ ਜੀ, ਕਦੇ ਨਹੀਂ ਜਾਊਗਾ। ਜਿਹੜਾ ਜਾਊਗਾ ਅਸੀਂ ਉਹਦਾ ਬਾਈਕਾਟ ਕਰਾਂਗੇ। ਇਹ ਸਾਰੇ ਇੱਕੋ ਤੱਕੜੀ ਦੇ ਵੱਟੇ ਨੇ ਸਾਰੇ, ਚਾਹੇ ਅਕਾਲੀ, ਆਮ ਆਦਮੀ ਪਾਰਟੀ, ਕਾਂਗਰਸ। ਅੱਜ ਉਹਨਾਂ ਨੂੰ ਪਤਾ ਲੱਗ ਗਿਆ। ਪਹਿਲੀ ਗੱਲ ਤਾਂ ਇਹ ਰਾਜਨੀਤਿਕ ਲੋਕ ਕਰਪਟ ਲੋਕ ਹੀ ਜ਼ਿਆਦਾ ਬਣਦੇ ਹੁੰਦੇ ਆ, ਠੀਕ ਹੈ। ਇਹਨਾਂ ਦਾ ਮ, ਅ, ਤੁਸੀਂ ਰਿਕਾਰਡ ਫਰੋੜੀ ਲਓ ਪਿੱਛੇ ਜਾ ਕੇ ਕੀ ਗੱਲਬਾਤ ਹੈ ਕਿ ਰਾਜਨੀਤਿਕ ਦੀ ਰਾਜਨੀਤੀ ਦੀ ਆਖਰੀ, ਗੁੰਡਾਗਰਦੀ ਦੀ ਆਖਰੀ ਪਨਾਹ ਰਾਜਨੀਤੀ ਹੁੰਦੀ ਹੈ।
ਅੱਛਾ, ਅੱਜ ਮੋਦੀ ਜੀ ਨੇ, ਜੋ ਸਾਡੇ ਪੀਐਮ ਨੇ, ਉਹਨਾਂ ਨੇ ਮਨ ਦੀ ਬਾਤ ਕੀਤੀ ਹੈ। ਮੈਂ ਹੁਣੇ ਲੋਕਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਮਨ ਦੀ ਗੱਲ ਉਹਨੂੰ ਕਹਿੰਦੇ ਆ ਜੇ ਲੋਕਾਂ ਦੇ ਸਵਾਲ ਵੀ ਲੈਣ, ਉਹ ਸਵਾਲ ਲੋਕਾਂ ਦੇ ਲੈਣ, ਫਿਰ ਗੱਲ ਕਰਨ, ਫਿਰ ਸਾਡੇ ਮਨ ਦੀ ਗੱਲ ਗੱਲ ਕੌਣ ਸੁਣੂਗਾ? ਹੁਣ ਵੀ ਕਿਸਾਨ ਕਹਿੰਦੇ ਕਿ ਸਾਡੀ ਕੌਣ ਗੱਲਾਂ ਸੁਣੂਗਾ? ਅਸੀਂ ਪੀਐਮ ਸਾਹਿਬ ਦੀ ਗੱਲਾਂ ਤਾਂ ਸੁਣ ਲਈਆਂ, ਪਿਛਲੇ ਛੇ ਸਾਲ ਤੋਂ ਸੁਣਦੇ ਹਾਂ।
ਬਿਲਕੁਲ ਬਿਲਕੁਲ। ਆਪੇ ਬਾਤ ਪਾਉਂਦਾ ਜੀ, ਆਪੇ ਹੁੰਦਾ ਹੁੰਗਾਰਾ ਭਰ ਦਿੰਦਾ। ਉਹਦਾ ਕੀ, ਆਪੇ ਬਾਤ ਪਾ ਕੇ ਆਪੇ ਹੁੰਗਾਰਾ ਭਰ ਲੈਣਾ। ਉਹਦੇ ਮਨ ਦੀ ਗੱਲ ਹੈ, ਉਹ ਕ- ਜਿੱਦਾਂ ਦੀ ਮਰਜ਼ੀ ਕਰੀਏ, ਪਰ ਅਸੀਂ ਆਪਦੇ ਗੱਲ- ਮਨ ਦੀ ਗੱਲ ਕਰਾਂਗੇ।
ਤੁਸੀਂ ਜੇ ਪੀਐਮ ਸਾਹਿਬ ਨੂੰ ਮਨ ਦੀ ਗੱਲ ਕਰਨੀ ਹੋਵੇ, ਕੀ ਕਹੋਗੇ?
ਮੈਂ ਤਾਂ ਉਹਨੂੰ ਇਹ ਕਹੂੰਗਾ ਵੀ ਗੱਪ ਮਾਰਨੇ ਛੱਡ ਦੇ ਭਰਾਵਾ, ਗੱਪ ਦੇ ਪੈਰ ਨਹੀਂ ਹੁੰਦੇ ਤੇ ਸੱਚ ਯਾਦ ਰੱਖਣਾ ਪੈਂਦਾ, ਠੀਕ ਹੈ। ਇੱਕ ਗੱਪ ਮਾਰੇਗਾ, ਵੀਹ ਹੋਰ ਮਾਰਨੇ ਪੈਣਗੇ, ਤੇ ਹੁਣ ਤੂੰ ਹੋਰ ਵੀਹ ਮਾਰੀ ਜਾਂਦਾ, ਨਹੀਂ ਜੇ ਬਿੱਲ ਆਇਆ ਨਹੀਂ, ਫਲਾਨਾ ਨੇ। ਜੇ ਹੁਣ ਬਾਈ ਜੀ ਤੁਸੀਂ ਕੌਮ- ਕੋਈ ਚੀਜ਼ ਨਹੀਂ ਖਾਣਾ ਚਾਹੁੰਦੇ, ਮੈਂ ਧੱਕੇ ਨਾਲ ਕਹਾਂ ਤੂੰ ਖਾ ਲੈ, ਤੂੰ ਕਹਿਣਾ ਨਹੀਂ ਖਾਣਾ, ਫਿਰ ਇਹਦਾ ਮਤਲਬ ਦਾਲ 'ਚ ਕਾਲਾ ਹੈ। ਸਤਿ ਸ਼੍ਰੀ ਅਕਾਲ ਜੀ।
ਭਾਈ, ਇੱਕ ਆਖਰੀ ਸਵਾਲ ਮੇਰਾ ਇਹੀ ਹੈ, ਇੱਕ ਆਖਰੀ ਸਵਾਲ ਇਹੀ ਹੈ, ਨੌਜਵਾਨ ਜੋ ਵਰਗ ਹੈ, ਹੁਣ ਤੁਹਾਡੇ ਸਾਹਮਣੇ ਵੀ ਨੌਜਵਾਨ ਬੈਠਾ ਹੈ, ਇਹ ਲਗਾਤਾਰ ਹੀ ਛੱਬੀ ਤਰੀਕ ਤੋਂ ਇੱਥੇ ਜੁੜੇ ਹੋਏ ਨੇ, ਦੋ ਮਹੀਨੇ ਪਹਿਲਾਂ ਵੀ ਪੰਜਾਬ 'ਚ ਸੰਘਰਸ਼ ਚੱਲਿਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹਨਾਂ ਨੌਜਵਾਨਾਂ ਨੂੰ ਕਿਹਾ ਗਿਆ ਸੀ ਕਿ ਇਹ ਨਸ਼ੇੜੀ ਨੇ, ਟੈਗ ਲਾਤਾ ਸੀ ਇੱਕ ਏਜੰਸੀਆਂ ਨੇ, ਉਹ ਨੌਜਵਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਪਹਿਲਾਂ ਤਾਂ ਸਾਬਾਸ ਦੇਣਾ ਚਾਹੁੰਦਾ ਤੇ ਸਲੂਟ ਕਰਨਾ ਚਾਹੁੰਦਾ ਕਿ ਤੁਸੀਂ ਇੰਨਾ ਅਨੁਸ਼ਾਸਨ, ਡਿਸਪਲਿਨ ਬਣਾ ਕੇ ਰੱਖਿਆ, ਠੀਕ ਹੈ। ਮੈਂ ਸੱਚੀ ਯਾਰ, ਮੈਨੂੰ ਮੇਰਾ ਫਖਰ ਹੁੰਦਾ ਮੈਨੂੰ ਤੁਹਾਡੇ ਤੇ। ਮੈਂ ਆਰਮੀ 'ਚ ਸੀਗਾ, ਮੈਂ ਆਰਮੀ 'ਚ ਦੇਖਿਆ ਨਾ ਅਨੁਸ਼ਾਸਨ ਕਿ ਜਿੱਦਾਂ ਕਮਾਂਡਰ ਕਹਿੰਦੇ ਨੇ ਉਦਾਂ ਚੱਲਣਾ ਹੈ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਗਾਲ ਗਲੋਚ ਨਹੀਂ, ਕੋਈ ਲੜਾਈ ਨਹੀਂ, ਕੋਈ ਨਸ਼ਾ ਪੱਤਾ ਨਹੀਂ, ਹਨਾ। ਨਹੀਂ ਤਾਂ ਦੋ ਤਿੰਨ ਦਿਨ ਦਾ ਮੇਲਾ ਹੁੰਦਾ, ਉੱਥੇ ਬਹੁਤ ਘਸਮਾਨ ਪੈਂਦਾ ਹੁੰਦਾ। ਪਰ ਅੱਜ ਸਲੂਟ ਹੈ ਨੌਜਵਾਨੋ, ਐਦਾਂ ਹੀ ਏਕਾ ਬਰਕਰਾਰ ਰੱਖੋ ਤੇ ਆਪਾਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਭੁੱਖੇ ਮਰਨ ਨਾਲੋਂ ਚੰਗਾ ਕਿ ਹੱਕਾਂ ਲਈ ਲੜੀਏ।
ਜਥੇਬੰਦੀ ਅਗਵਾਈ ਨੂੰ ਕਿੱਦਾਂ ਦੇਖਦੇ ਹੋ, ਬੱਤੀ ਜਥੇਬੰਦੀਆਂ ਜੋ ਅਗਵਾਈ ਕੀਤੀ?
ਸਲੂਟ ਹੈ। ਪਹਿਲਾਂ ਜਦੋਂ ਛੋਟੇ ਹਾਥੀ ਤੇ ਇਹ ਜਾਂਦੇ ਹੁੰਦੇ ਸੀਗੇ ਨਾ ਦੋ ਚਾਰ, ਉਦੋਂ ਮੈਂ ਹੱਸਦਾ ਹੁੰਦਾ ਸੀ ਵੀ ਯਾਰ ਇਹ ਕਿੱਧਰ ਤੁਰੇ ਫਿਰਦੇ ਨੇ। ਅੱਜ ਫਖਰ ਮਹਿਸੂਸ ਹੁੰਦਾ ਹੈ ਕਿ ਉਦੋਂ ਇਹਨਾਂ ਨੂੰ ਐਂ ਕਾਹਤੋਂ ਸਮਝਿਆ ਜਾਂਦਾ ਸੀ। ਮੈਂ ਖੁਦ ਗਿਲਟੀ ਮਹਿਸੂਸ ਕਰਦਾ, ਪਰ ਅੱਜ ਮੈਂ ਸਲੂਟ ਕਰਦਾ ਕਿ ਇੰਨੀ ਸੋਹਣੀ ਅਗਵਾਈ ਕਰ ਰਹੇ ਨੇ, ਮਤਲਬ ਇੰਨੀ ਸੋਹਣੀ ਇਹ ਜਿਹੜੀ ਗਾਈਡਲਾਈਨ ਦੇ ਰਹੇ ਨੇ, ਸਲੂਟ ਹੈ ਇਹਨਾਂ ਨੂੰ ਜੀ।
ਇਹ ਸਭ ਨੂੰ ਇਕੱਠਾ ਕਰਤਾ ਇੱਕ ਵਾਰੀ ਇਹਨਾਂ ਨੇ।
ਬਿਲਕੁਲ ਜੀ ਬਿਲਕੁਲ, ਨਜ਼ਾਰਾ ਆ ਗਿਆ। ਜਿਉਂਦੇ ਰਹਿਣ ਸਾਡੇ ਬਾਪੂ ਹੋਣੀ, ਪੈਂਤੀ ਸਾਲ ਦਾ ਤਜਰਬਾ ਅੱਜ ਬੋਲੇ ਉਹ ਅੱਜ ਗਰਾਊਂਡ ਦੇ ਵਿੱਚ ਦੇਖ।
ਤਜਰਬੇ ਕਹਿੰਦਾ ਬੋਲਦੇ ਹੁੰਦੇ ਨੇ।
ਹਾਂ ਜੀ ਬਿਲਕੁਲ।
ਜਿਹਦੀ ਸਾਰੀ ਗੱਲਬਾਤ ਸੁਣੀ ਹੈ, ਸਾਨੂੰ ਮੌਜੂਦ ਸਨ ਮੱਟ ਸ਼ੇਰਾਂ ਵਾਲੀ, ਸਾਡੇ ਨਾਲ ਲਗਾਤਾਰ ਜੁ- ਜੁੜੇ ਹੋਏ। ਤੁਹਾਨੂੰ ਅਸੀਂ ਕਿਸਾਨੀ ਸੰਘਰਸ਼ ਦੀ ਖਬਰ ਜੋ ਹੈ ਲਗਾਤਾਰ ਨਿਰਪੱਖ ਨਾਲ ਦਿੰਦੇ ਰਹਾਂਗੇ।